ਦੋਸਤੋ, ਇਹਨਾਂ ਦਿਨਾਂ ਦੇ ਵਿੱਚ ਬਹੁਤ ਵੱਡਾ ਇੱਕ ਸਕੈਮ ਚੱਲ ਰਿਹਾ ਲੱਡੂ ਖਿਲਾਰ ਕੇ। ਲੱਡੂ ਖਿਲਾਰਨ ਦਾ ਮਤਲਬ ਇਹ ਆ ਵੀ ਇੱਕ ਆਮ ਪੰਜ ਸੱਤ ਸਾਲ ਦਾ ਜਵਾਕ ਟੋਕਰੀ ਜਿਹੜੀ ਹੈਗੀ ਆ ਆਪਦੇ ਸਿਰ 'ਤੇ, ਜਿਵੇਂ ਆਪਾਂ ਕਹਿ ਲਓ ਪਕੌੜੇ, ਲੱਡੂ ਐਰਾ ਵਗੈਰਾ ਚੀਜ਼ਾਂ ਦੀ ਭਰ ਕੇ ਰੱਖਦਾ, ਅਤੇ ਜਦੋਂ ਕੋਈ ਮੇਨ ਸੜਕ 'ਤੇ ਜਾ ਵੜਦਾ, ਫਾਰ ਐਗਜ਼ਾਮਪਲ ਤੁਸੀਂ ਮੰਨ ਲਓ ਅੰਮ੍ਰਿਤਸਰ ਦੀਆਂ ਸੜਕਾਂ, ਪੰਜਾਬ ਦੀ ਕਿਸੇ ਵੀ ਸੜਕ 'ਤੇ ਆ, ਇਹ ਜ਼ਿਆਦਾਤਰ ਜਿਹੜੇ ਬਾਹਰਲੇ ਪ੍ਰਵਾਸੀ ਆ ਉਹ ਕਰਦੇ ਆ। ਅਤੇ ਉਹ ਮਤਲਬ ਖਿਲਾਰ ਕੇ ਟੋਕਰੀ ਚਲਾ ਕੇ ਮਾਰਦਾ, ਦੋ ਚਾਰ ਬੰਦੇ ਉਹਦੇ ਆਲੇ ਦੁਆਲੇ ਖੜ੍ਹ ਜਾਂਦੇ ਆ। ਅਤੇ ਸਾਡੇ ਪੰਜਾਬੀ ਆ ਜਿਹੜੇ, ਪੰਜਾਬੀ ਬਹੁਤ ਦਰਦ ਆ, ਇਹ ਸੋਚਦੇ ਨਹੀਂ ਵੀ ਇਹ ਸਕੈਮ ਚੱਲ ਰਿਹਾ, ਠੱਗੀ ਆ ਜਾਂ ਕੀ ਆ। ਫਿਰ ਉਹ ਧੜਾ ਧੜ ਸ਼ੁਰੂ ਕਰ ਦਿੰਦੇ ਆ ਜੀ। ਕੋਈ ਉਹਨੂੰ ਦੋ ਸੌ, ਚਾਰ ਸੌ, ਪੰਜ ਸੌ, ਉਹ ਪੁੱਛਦੇ, ਹਾਂਜੀ ਕਿੰਨੇ ਦਾ ਨੁਕਸਾਨ ਹੋ ਗਿਆ? ਉਹ ਰੋਂਦਾ ਰੋਂਦਾ ਦੱਸਦਾ ਜੀ, ਬਾਬੂ ਜੀ ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ। ਅਤੇ ਕਹਿਣ ਤੋਂ ਭਾਵ ਵੀ ਇਹ ਪੰਜ ਕੁ ਸੌ ਦੀ ਜਿਹੜੀ ਚੀਜ਼ ਆ ਫਿਰ ਦੋ, ਤਿੰਨ, ਚਾਰ ਹਜ਼ਾਰ ਦੇ ਵਿੱਚ, ਕਈ ਵਾਰੀ ਪੰਜ ਪੰਜ ਹਜ਼ਾਰ 'ਚ ਵੀ ਪੈ ਜਾਂਦੀ ਹੈ। ਅਤੇ ਇਹ ਸਕੈਮ ਨੂੰ ਫੜਨ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਆ, ਅਤੇ ਤੁਹਾਨੂੰ ਵੀ ਅਸੀਂ ਅਗਾਹ ਕਰਦੇ ਹਾਂ ਵੀ ਸੜਕ 'ਤੇ ਚੜ੍ਹਨ ਤੋਂ ਪਹਿਲਾਂ ਇਹ ਚੀਜ਼ ਜ਼ਰੂਰ ਦੇਖਿਓ ਵੀ ਇਹੋ ਜਿਹੇ ਸਕੈਮ ਜਿਹੜੇ ਹੈਗੇ ਸਕੈਮਰ, ਸਕੈਮ ਕਰਨ ਵਾਲੇ ਬੱਚੇ ਆ, ਉਹਨਾਂ ਤੋਂ ਬਚ ਕੇ ਰਹੋ। ਜੇ ਕੋਈ ਵਿੱਚ ਵੱਜਦਾ ਜਾਂ ਖਿਲਾਰਦਾ ਤਾਂ ਬਚ ਕੇ ਨਿਕਲ ਜਾਓ, ਕੋਈ ਬਹੁਤੀ ਐਵੇਂ ਨਾ ਬਿਨਾਂ ਗੱਲ ਤੋਂ ਮਦਦ ਕਰੋ, ਕਿਉਂਕਿ ਆਟੋਆਂ ਵਾਲੇ ਵੀਰ ਵੀ ਬਹੁਤ ਦੁਖੀ ਹੈ ਜਿਹੜੇ ਵੱਡੇ ਸ਼ਹਿਰਾਂ ਦੇ। ਉਹ ਕਹਿੰਦੇ ਯਾਰ ਸਾਡੇ ਪਿ ਦਸ ਦਸ ਪਿੱਛੇ, ਦਸ ਦਸ ਰੁਪਈਆਂ ਪਿੱਛੇ ਜਿਹੜੀਆਂ ਜਨਾਨੀਆਂ ਉਹ ਜਾਂ ਬੰਦੇ ਲੜ ਪੈਂਦੇ ਆ, ਅਤੇ ਇੱਥੇ ਮਿੰਟ ਮਾਰਦੇ ਆ, ਕਹਿੰਦੇ ਜਿਹੜੇ ਪੈਸੇ ਵਗੈਰਾ ਦੇਣ ਲੱਗੇ ਉਹ ਪਰਵਾਹ ਨਹੀਂ ਕਰਦੇ। ਹੁਣ ਇੱਦਾਂ ਦਾ ਹੀ ਇੱਕ ਜਿਹੜਾ ਆਹ ਜਿਹੜਾ ਸਕੈਮ ਹੋਇਆ, ਇਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਉਹ ਤੁਹਾਨੂੰ ਅਸੀਂ ਉਹ ਬੱਚਾ ਵੀ ਦਿਖਾਉਂਦੇ ਹਾਂ, ਉਹ ਮੁੰਡਾ ਵੀ ਦਿਖਾਉਂਦੇ ਹਾਂ ਜਿਹਨੇ ਇਹ ਕੀਤਾ। ਇਹ ਜਿਹੜੀ ਘਟਨਾ ਹੈਗੀ ਆ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਹੈ। ਆਹ ਸਾਰੇ ਲੋਕਾਂ ਨੇ ਰਲ ਕੇ, ਇਹਨਾਂ ਮੁੰਡਿਆਂ ਨੇ ਇਹ ਜਿਹੜਾ ਪੂਰਾ ਪਰਦਾਫਾਸ਼ ਕੀਤਾ। ਇਹ ਸਾਰਾ ਜਿਹੜਾ ਇਹਨਾਂ ਨੇ ਇੱਕ ਠੱਗਣ ਦਾ, ਲੋਕਾਂ ਨੂੰ ਇਮੋਸ਼ਨਲ ਕਰਕੇ, ਮਤਲਬ ਭਾਵਨਾਵਾਂ ਦੇ ਵਿੱਚ ਲਿਆ ਕੇ, ਭੜਕਾ ਕੇ ਜਿਹੜਾ ਹੈਗਾ ਇਹ ਕੰਮ ਜਿਹੜਾ ਕੀਤਾ, ਤਾਂ ਉਸ ਬੇਸ ਦੇ ਉੱਪਰ ਜਾ ਕੇ ਜਿਹੜਾ ਇਹ ਸਾਰਾ ਕੁਛ ਹੈਗਾ ਉਹ ਸਾਹਮਣੇ ਆਊਗਾ, ਸ਼ੀਸ਼ੇ ਦੀ ਤਰ੍ਹਾਂ ਤੁਹਾਡੇ ਸਾਹਮਣੇ ਆ ਜਾਣਾ। ਹੁਣ ਦੇਖੋ, ਇਹ ਵੀਰ ਗੱਡੀ ਵਾਲਾ ਸੀ, ਇਹ ਗੱਡੀ ਆਪਦੀ ਲੈ ਕੇ ਗਿਆ। ਗਾਂਹ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਕਿੱਥੇ ਜਾ ਕੇ ਉਹਨੂੰ ਫੜ ਲਿਆ। ਫੜ ਕੇ ਫਿਰ ਤੁਸੀਂ ਦੇਖੋਗੇ ਵੀ ਹਜ਼ਾਰ ਰੁਪਈਆ ਦਾ ਘੱਟੋ ਘੱਟ ਹਜ਼ਾਰ ਪੰਦਰਾਂ ਸੌ ਤਾਂ ਉਹਨਾਂ ਜੇਬਾਂ ਦੇ ਵਿੱਚੋਂ ਹੀ ਜਿਹੜਾ ਲੋਕਾਂ ਨੇ ਦੋ ਸੌ, ਤਿੰਨ ਸੌ, ਚਾਰ ਸੌ ਦੇਤਾ। ਆਓ ਆਪਾਂ ਚੱਲਦੇ ਹਾਂ, ਦੇਖਦੇ ਹਾਂ ਅਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਲੱਡੂ ਸਕੈਮ ਕੀ ਆ, ਠੱਗੀ ਦਾ ਨਵਾਂ ਢੰਗ ਆ ਜਿਹੜਾ ਲੱਡੂ ਖਿਲਾਰ ਕੇ। ਲਓ ਜੀ, ਆਪਾਂ ਪਹੁੰਚ ਗਏ ਅਤੇ ਇੱਥੇ ਸਾਰੇ ਜਿਹੜੇ ਮੁੰਡੇ ਪਹਿਲਾਂ ਭੇਜੇ ਸੀ ਇਹਨਾਂ ਨੇ, ਦੋ ਚਾਰ ਜਣਿਆਂ ਨੇ ਜਾ ਕੇ ਜਿਹੜਾ ਉਹਨੂੰ ਫੜਿਆ ਵਾ ਸੀਗਾ, ਅਤੇ ਫੜ ਕੇ ਤੁਹਾਨੂੰ ਦਿਖਾਉਂਦੇ ਹਾਂ ਉਹਦੀ ਜੇਬ ਦੇ ਵਿੱਚੋਂ ਰੁਪਈਏ ਕਿਵੇਂ ਕੱਢੇ ਅਤੇ ਸਾਰਾ ਸਿਸਟਮ ਆ ਜਿਹੜਾ ਬਹੁਤ ਧਿਆਨ ਦੇ ਨਾਲ ਨੂੰ, ਮਤਲਬ ਬਰੀਫਲੀ ਦੇ ਨਾਲ ਇਹ ਜਿਹੜਾ ਵੇਖਣ ਵਾਲਾ।
ਇਹਨਾਂ ਚੀਜ਼ਾਂ ਤੋਂ ਇਮੋਸ਼ਨਲ ਹੋਣ ਤੋਂ ਬਚੋ ਪੰਜਾਬੀ। ਪੰਜਾਬੀਓ, ਮੈਂ ਸਮਝਦਾ ਤੁਹਾਡੇ ਇਹ ਖੂਨ ਦੇ ਵਿੱਚ ਹੀ ਹੈ, ਕਿਸੇ ਨੂੰ ਤੁਸੀਂ ਦੇਖ ਨਹੀਂ ਸਕਦੇ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਬੇਸਹਾਰਾ ਜਾਂ ਕੋਈ ਕਮਜ਼ੋਰ ਬੱਚਾ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ। ਇਹਨੂੰ ਕਿਹਾ ਵੀ ਦੱਸ ਕਾਕਾ ਕੀ ਤੇਰਾ ਨੁਕਸਾਨ ਹੋਇਆ। ਇਹ ਇੱਕ ਵਾਰੀ ਨਹੀਂ, ਥਾਂ ਥਾਂ ਤੇ ਦਿਹਾੜੀ ਦੇ ਵਿੱਚ ਕਹਿੰਦੇ ਇੱਧਰੋਂ ਕਦੇ ਇੱਧਰਲੀ ਸੜਕ ਤੇ, ਫਿਰ ਫੁੱਟਪਾਥ ਦੇ ਦੂਜੇ ਪਾਸੇ ਜਾ ਵੜਦਾ ਦੋ ਚਾਰ ਕਿਲੋਮੀਟਰ ਪਰੇ। ਹੁਣ ਤੁਸੀਂ ਨੋਟ ਦੇਖਿਓ, ਗਿਣਿਓ ਜੇਬ ਦੇ ਵਿੱਚ ਕਿੰਨੇ ਨਿਕਲਦੇ ਆ। ਢੇਰੀ ਲਾ ਦਿੰਦਾ ਮਾਂ ਦਾ ਪੁੱਤ। ਦੇਖੀ ਚੱਲਿਓ, ਗਿਣੀ ਚੱਲਿਓ। ਆਹ ਦੇ ਇਸ ਕਰਕੇ ਇਹ ਪੰਜਾਬੀਓ ਤੁਹਾਡੇ ਵਾਸਤੇ ਆ, ਤੁਹਾਡੇ ਬਚਾਓ ਵਾਸਤੇ ਆ ਵੀ ਇਮੋਸ਼ਨਲ ਚ ਆ ਕੇ ਬਹਿਣ ਚ ਬਹਿ ਕੇ ਭਾਵਨਾਤਮਕ ਤੌਰ ਤੇ ਐਵੇਂ ਨਾ ਪੈਸਾ ਬਰਬਾਦ ਕਰੀ ਚੱਲੋ। ਅਦਰ ਸਟੇਟ ਜਾਂ ਹੋਰ ਜਿਹੜੇ ਪ੍ਰਵਾਸੀ ਆ, ਉਹਨਾਂ ਦਾ ਇਹ ਕੰਮ ਹੀ ਆ ਠੱਗੀਆਂ ਮਾਰਨਾ। ਉਹਨੂੰ ਬਚਣ ਦੇ ਲਈ ਬਹੁਤ ਜ਼ਰੂਰੀ ਆ ਵੀ ਅਵੇਅਰ ਹੋ ਜਾਓ। ਹਾਂ ਠੀਕ ਆ, ਜਿੱਥੇ ਕਿਸੇ ਦੀ ਲੋੜ ਆ ਉੱਥੇ ਆਪਾਂ ਕਹਿੰਦੇ ਉਹਨਾਂ ਨੂੰ ਦਿਓ, ਪਰ ਇੰਨਾ ਨਜਾਇਜ਼ ਵੀ ਨਾ ਹੋਵੇ, ਠੀਕ ਆ। ਤੇ ਇਹ ਵੀਡੀਓ ਤਾਂ ਹੀ ਬਣਾਈ ਹੈ ਤੁਹਾਡੀ ਮਤਲਬ ਬਚਾਓ ਦੇ ਲਈ ਇਹ ਬਣਾਈ ਹੈ। ਇਹਨੂੰ ਵੇਖ ਕੇ ਹੋਰਾਂ ਤੱਕ ਵੀ ਸ਼ੇਅਰ ਕਰ ਦਿਓ ਵੀ ਜਿਹੜਾ ਅੱਜ ਕੱਲ੍ਹ ਨਵਾਂ ਕੰਮ ਚੱਲਦਾ ਲੱਡੂਆਂ ਵਾਲਾ, ਲੱਡੂ ਖਿਲਾਰ ਕੇ ਲੁੱਟਣ ਦਾ, ਇਹ ਤੋਂ ਬਚੋ। ਤੇ ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਦੱਬ ਕੇ।